ਲਗਾਤਾਰ ਅਮਰੀਕਾ ਤੋਂ ਡਿਪੋਰਟ ਕਰਕੇ ਪੰਜਾਬੀਆਂ ਨੂੰ ਪੰਜਾਬ ਭੇਜਿਆ ਜਾ ਰਿਹਾ, ਜੋ ਕਿ ਅਨਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ। ਬਲਾਕ ਮਾਜਰੀ ਦੇ ਤਰਨਜੀਤ ਨੂੰ ਵੀ ਇਸੀ ਤਹਿਤ ਡਿਪੋਰਟ ਕਰਕੇ ਤੇਰਾਂ ਤਰੀਕ ਨੂੰ ਸ਼੍ਰੀ ਅੰਮ੍ਰਿਤਸਰ ਵਿੱਚ ਜਹਾਜ਼ ਲੈ ਕੇ ਆਇਆ ਸੀ ਅਤੇ ਪੀੜਤ ਮੀਡੀਆ ਸਾਹਮਣੇ ਨਹੀਂ ਆ ਰਿਹਾ, ਕਿਉਂਕਿ ਉਹ ਮੰਨ ਰਿਹਾ ਹੈ ਕਿ ਉਸ ਦੇ ਨਾਲ ਧੱਕਾ ਹੋਇਆ ਹੈ, ਜਿਸ ਦੀ ਸ਼ਿਕਾਇਤ ਬਲਾਕ ਮਾਜਰੀ ਥਾਣੇ ਦੇ ਵਿੱਚ ਦਿੱਤੀ ਗਈ ਹੈ। ਐਸਐਚਓ ਸੁਨੀਲ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੀੜਤ ਦੇ ਬਿਆਨਾਂ ਤੇ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਹੈ ਅਤੇ ਅੰਬਾਲਾ ਦੇ ਦੋ ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ, ਜੋ ਕਿ ਵਿਦੇਸ਼ ਭੇਜਦੇ ਸਨ ਅਤੇ ਗਲਤ ਤਰੀਕੇ ਦੇ ਨਾਲ ਵਿਦੇਸ਼ ਭੇਜਦੇ ਸਨ। ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਤਰਨਪ੍ਰੀਤ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਉਸਨੇ ਅਮਰੀਕਾ ਇੱਕ ਨੰਬਰ ਵਿੱਚ ਜਾਣਾ ਸੀ ਤੇ ਪੰਤਾਲੀ ਲੱਖ ਰੁਪਏ 'ਚ ਸੌਦਾ ਤੈਅ ਹੋਇਆ ਸੀ ਅਤੇ ਅਮ- ਉਸ ਨੂੰ ਮੈਕਸੀਕੋ ਭੇਜ ਦਿੱਤਾ ਗਿਆ ਅਤੇ ਲਗਾਤਾਰ ਚਾਰ ਮਹੀਨੇ ਉਹ ਮੈਕਸੀਕੋ ਦੇ ਵਿੱਚ ਹੀ ਬੈਠਾ ਰਿਹਾ ਤੇ ਉੱਥੋਂ ਉਸ ਦਾ ਉਸ ਨੂੰ ਇੱਕ ਛੋਟੀ ਸ਼ਿਪ ਸੀ, ਉਸ ਸ਼ਿਪ ਦੇ ਵਿੱਚ ਬਿਠਾ ਕੇ ਉਸ ਨੂੰ ਅਮਰੀਕਾ ਦਾਖਲ ਕਰਵਾਇਆ ਗਿਆ ਤੇ ਉਹ ਅਮਰੀਕਾ ਜਦੋਂ ਦਾਖਲ ਹੋਇਆ ਤਾਂ ਉਹ ਉੱਥੇ ਫੜ ਲਿੱਤਾ ਗਿਆ, ਜਿਸ ਨੂੰ ਕਿ ਡਿਪੋਰਟ ਕਰ ਦਿੱਤਾ ਗਿਆ। ਕੀ ਕਹਿਣਾ ਬਲਾਕ ਮਾਜਰੀ ਥਾਣੇ ਦੇ ਐਸਐਚਓ ਸੁਨੀਲ ਕੁਮਾਰ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਤੁਹਾਨੂੰ ਵੀ।
ਅ, ਇੱਕ ਕੱਲ੍ਹ ਸਾਡੇ ਕੋਲ ਅ, ਖੇੜਾ ਦੇ ਨੌਜਵਾਨ ਨੇ ਕੰਪਲੇਂਟ ਦਿੱਤੀ ਹੈ, ਜਿਸ ਦੇ ਬਿਹਾਫ 'ਚ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਉੱਨੀ ਨੰਬਰ ਤੇ ਬੀ ਐਨ ਐਸ ਦੀ ਸੈਕਸ਼ਨ ਇੱਕ ਸੌ ਤਰਤਾਲੀ, ਤਿੰਨ ਸੌ ਸੋਲਾਂ ਦੋ, ਤਿੰਨ ਸੌ ਅਠਾਰਾਂ ਚਾਰ ਤੇ ਅ, ਚੌਵੀ ਇਮੀਗ੍ਰੇਸ਼ਨ ਐਕਟ ਦੇ ਤਹਿਤ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ ਦੋ ਦੋਸ਼ੀਆਂ ਦੇ ਖਿਲਾਫ। ਉਸ ਸੰਬੰਧ 'ਚ ਅਸੀਂ ਅੱਜ ਸੁਬਾਹ ਵੱਖਰੀ ਵੱਖਰੀ ਟੀਮਾਂ ਬਣਾ ਕੇ ਰੇਡਾਂ ਕਰ ਰਹੇ ਹਾਂ ਤੇ ਜਲਦੀ ਦੋਸ਼ੀਆਂ ਨੂੰ ਫੜ ਲਿਆ।
ਕਿੱਥੋਂ ਦੇ ਨੇ ਏਜੰਟ ਜੀ ਸਰ?
ਇਹ ਆਊਟ ਆਫ ਪੰਜਾਬ ਹੈ। ਉਹਨਾਂ ਵਾਸਤੇ ਜੇ ਅਸੀਂ ਵੱਖਰੀ ਵੱਖਰੀ ਟੀਮਾਂ ਬਣਾ ਕੇ ਰੇਡਾਂ ਕਰੀਏ ਨੇ ਉਹ ਅਸੀਂ
ਕਿੰਨੇ ਪੈਸੇ ਲਾ ਕੇ ਗਿਆ ਸੀ ਨੌਜਵਾਨ, ਕਿੰਨੇ ਦਿੱਤੇ ਸੀ ਉਹਨਾਂ ਨੇ?
ਦੋਸ਼ੀ ਨੇ ਆਪਣੇ ਮੁਦਈ ਨੇ ਆਪਣੀ ਦਰਖਾਸਤ 'ਚ ਇਹ ਗੱਲ ਲਿਖਾਈ ਹੈ ਵੀ ਉਹਨੇ ਪੰਤਾਲੀ ਲੱਖ ਰੁਪਇਆ ਕੈਸ਼ ਦਿੱਤਾ ਦੋਸ਼ੀਆਂ ਨੂੰ।
ਤੇ ਕਿ- ਕਿੰਨੀ ਜਲਦੀ ਲੱਗਦਾ ਇਹ ਕਾਰਵਾਈ ਕੀਤੀ ਜਾਵੇ ਤੁਹਾਡੇ ਵੱਲੋਂ ਗ੍ਰਿਫਤਾਰੀ ਜੀ?
ਬਿਲਕੁਲ, ਅਸੀਂ ਤਾਂ ਐਫ ਆਈ ਆਰ ਰਜਿਸਟਰ ਕਰਤੀ ਹੈ, ਰੇਡਾਂ ਵਗੈਰਾ ਚੱਲੀ ਜਾਂਦੀਆਂ। ਉਮੀਦ ਹੈ ਅਸੀਂ ਬਹੁਤ ਜਲਦੀ ਹੀ ਦੋਸ਼ੀਆਂ ਨੂੰ ਫੜ ਲਾਂਗੇ।